ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ jatt vlogger ਤੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ, ਹਰਿਆਣੇ ਦਾ ਪਿੰਡ ਆ ਕੁੰਗੜ, ਜਿੱਥੋਂ ਦਾ ਅਰਜਨ ਝੋਟਾ ਅਰਜਨ ਕੁੰਗੜ ਦੇ ਨਾਂ ਤੇ ਮਸ਼ਹੂਰ ਹੋਇਆ ਤੇ ਇੱਥੋਂ ਦਾ ਛੁਪਿਆ ਰੁਸਤਮ ਆਪਾਂ ਕਹਿ ਸਕਦੇ ਆ ਮੱਝਾਂ ਦੀ ਬਰੀਡ ਦੇ ਵਿੱਚ। ਜਿੰਨੇ ਵੀ ਪੰਜਾਬ ਦੇ ਤਗੜੇ ਬਰੀਡਰ ਆਉਂਦੇ ਆ, ਇਹ ਬੰਦੇ ਕੋਲੇ ਮੱਝਾਂ ਲੈਣ ਆਉਂਦੇ ਆ। ਆ ਜਿੰਨੀਆਂ ਤੁਸੀਂ ਸਾਰੀਆਂ ਸਕਰੀਨ ਤੇ ਮੱਝਾਂ ਦੇਖ ਰਹੇ ਆ, ਵੀਹ ਵੀਹ ਕਿਲੋ ਤੋਂ ਪਲੱਸ ਵਾਲੀਆਂ ਮੱਝਾਂ, ਕੋਈ ਬਾਈ ਕਿਲੋ ਵਾਲੀ, ਕੋਈ ਤੇਈ ਕਿਲੋ ਵਾਲੀ। ਤੇ ਆਹ ਬਹੁਤ ਛੋਟੀ ਉਮਰ ਦੀ ਝੋਟੀ ਆ ਤੇ ਹੁਣ ਵੀ ਸੂਈ ਵੀ ਆ, ਦੁੱਧ ਤਿਆਰ ਬਹੁਤ ਚੰਗਾ ਇਹਦੇ ਥੱਲੇ। ਬਾਈ ਨਾਲ ਵੀ ਕਰਾਉਣੇ ਆ ਗੱਲਬਾਤ। ਮੱਝਾਂ ਜਿਹੋ ਜਿਹੀ ਮੱਝ ਬੰਦਾ ਲੈਣ ਆਉਂਦਾ, ਜਿੰਨੇ ਪੈਸਿਆਂ ਲਈ ਹਰਿਆਣੇ ਦੇ ਵਿੱਚੋਂ ਇਹ ਬੰਦਾ ਦਵਾ ਦਿੰਦਾ। ਕੀ ਨਾਮ ਆ ਜੀ ਆਪਣਾ?
ਮਟਰੂ।
ਮਟਰੂ ਕੁੰਗੜ, ਪਿੰਡ ਕੁੰਗੜ ਆ ਨਾ?
ਹਾਂਜੀ।
ਜ਼ਿਲ੍ਹਾ ਕੌਣ ਸਾ ਜੀ?
ਭਿਵਾਨੀ।
ਭਵਾਨੀ।
ਭਿਵਾਨੀ।
ਭਵਾਨੀ ਜ਼ਿਲ੍ਹਾ। ਤੇ ਫੋਨ ਨੰਬਰ ਦੱਸ ਦਿਓ ਆਪਣਾ।
ਨਿਨਿਆਨਵੇਂ ਇਕਿਆਨਵੇਂ ਉਨਸਠ ਗਿਆਰਾਂ ਛਿਆਨਵੇਂ।
ਠੀਕ ਆ, ਫੋਨ ਨੰਬਰ ਜਿਹੜਾ ਸਕਰੀਨ ਤੇ ਵੀ ਚੱਲ ਰਿਹਾ ਮਿੱਤਰੋ। ਤੇ ਇਸ ਟਾਈਮ ਜੀ ਆਪਣੇ ਕੋਲੇ ਮੱਝਾਂ ਹੈਗੀਆਂ, ਆਹ ਮੱਝ ਦੀ ਕੀ ਡਿਟੇਲ ਆ? ਸਭ ਤੋਂ ਪਹਿਲਾਂ ਜਿਹੜੀ ਕਿੰਨਵੇਂ ਸੂਏ ਆ ਇਹ?
ये दूसरी बार बच्चा दिया इसने।
ਦੂਸਰੀ ਵਾਰ ਬੱਚਾ ਦੀ ਆ। ਤੇ ਅਬ ਜਿਹੜਾ ਹੁਣ ਤਿਆਰ ਦੁੱਧ ਆ?
तेरह चौदह दिन की ब्याई है, अब सोलह लीटर दूध तैयार है।
ਅੱਛਾ, ਪਹਿਲੇ ਸੂਏ 'ਚ ਇਹਨੇ ਕਿੰਨਾ ਦੁੱਧ ਦਿੱਤਾ?
अठारह किलो दूध दिया पहले ने।
ਪਹਿਲਨ ਨੇ ਇਹਨੇ ਅਠਾਰਾਂ ਕਿਲੋ ਦੁੱਧ ਦਿੱਤਾ। ਤੇ ਐਤਕੀ ਕੀ ਉਮੀਦ ਹੈ ਇਹਦੇ ਤੋਂ? ਐਤਕੀ ਕਿੰਨਾ ਦੁੱਧ ਦੇ ਸਕਦੀ ਹੈ?
कम से कम बीस किलो।
ਕਮ ਸੇ ਕਮ ਵੀਹ ਕਿਲੋ ਦੇ ਦਊਗੀ। ਮਾੜਾ ਜਿਹਾ ਆਪਾਂ ਇਹਨੂੰ ਚਲਾ ਕੇ ਦਿਖਾ ਦਈਏ ਖੋਲ ਕੇ, ਮਾੜੀ ਜੀ ਆਪਾਂ ਤੁਹਾਨੂੰ ਚਲਾ ਕੇ ਵੀ ਦਿਖਾਉਣੇ ਆ। ਬਹੁਤ ਸੋਹਣੀ ਸਾਫ ਸੁਥਰੀ ਤੇ ਥਣ ਹਵਾਨੇ ਦੀ ਜਿਹੜੀ ਬਹੁਤ ਘੈਂਟ ਆ ਝੋਟੀ। ਤੇ ਜੇ ਕੋਈ ਬੰਦਾ ਲੈਣੀ ਚਾਹੁੰਦਾ, ਤੁਹਾਡੇ ਕੋਲੇ ਆਉਣਾ ਚਾਹੁੰਦਾ, ਆ ਸਕਦਾ ਬੰਦਾ ਫੋਨ ਕਰਕੇ ਕੋਈ ਵੀ?
हाँ हाँ, आ सकते हैं।
ਜਿਹੋ ਜੀ ਮੱਝ ਕਹੂਗਾ ਉਹ।
पूरी सेवा देवा है बंदा ने।
ਆ ਮਿੱਤਰੋ ਦਿਖਾ ਦਿੰਨੇ ਆ ਤੁਹਾਨੂੰ। ਹੁਣ ਇਹ ਦੰਦੋਂ ਕਿਵੇਂ ਆ? ਦੰਦ ਭਰ ਗਈ। ਦੇਖ ਲਓ, ਦੂਜੇ ਸੂਏ ਦੀ ਝੋਟੀ ਆ। ਇਹਦੀ ਇੱਕ ਕੱਟੀ ਵੀ ਆ ਪਿਛਲੇ ਸੂਏ ਦੀ, ਉਹ ਵੀ ਅੱਗੇ ਜਾ ਕੇ ਤੁਹਾਨੂੰ ਆਪਾਂ ਵੀਡੀਓ 'ਚ ਦਿਖਾਉਣੀ ਆ। ਪਹਿਲਾਂ ਆਹ ਝੋਟੀ ਦਾ ਚੈੱਕ ਕਰ ਲਓ, ਥਣ ਲੇਵਾ ਪੂਰੀ ਸਾਫ ਸੁਥਰੀ ਤੇ ਆਪਾਂ ਕਹਿ ਸਕਦੇ ਆ ਫੁੱਲ ਬਰੀਡ ਵਾਲੀ ਝੋਟੀ ਆ, ਜਮਾਂ ਕਾਲੀ ਆ। ਪੂਛ ਤੇ ਇਹਦੇ ਇੱਕ ਵੀ ਵਾਲ ਚਿੱਟਾ ਨਹੀਂ ਆਪਾਂ ਨੂੰ ਕੋਈ ਬੰਦਾ ਦਿਖਾ ਸਕਦਾ। ਤੇ ਮਗਰ ਐਤਕੀ ਇਹਨੇ ਕੀ ਦਿੱਤਾ? ਕੱਟਾ? ਕਿਹੜੇ ਟੀਕੇ ਦਾ?
ये है जी प्योर वाला इसका सीधी झोटे से क्रॉस कराई।
ਅੱਛਾ।
अच्छा अच्छा झोटा है।
ਕਿਹੜਾ ਪਿਓ ਕਿਹੜਾ ਇਹਦਾ? ਝੋਟੇ ਸੇ ਕ੍ਰਾਸ ਕਰਾਈ ਆ, ਪੰਚਾਇਤੀ ਝੋਟੇ ਤੋਂ ਕ੍ਰਾਸ ਕਰਾਈ ਸੀ। ਤੇ ਆਹ ਕੱਟਾ ਦੇਖ ਲਓ ਤੁਸੀਂ, ਇਹਨਾਂ ਦੇ ਜਿਹੜੇ ਪੰਚਾਇਤੀ ਝੋਟੇ ਵੀ ਆ, ਉਹ ਵੀ ਪੂਰੇ ਟੌਪ ਦੇ ਆ। ਤੇ ਉਦੋਂ ਅਗਲੇ ਪਾਸੇ ਜਿਹੜੀ ਆ ਮੱਝ ਆ ਗਈ, ਇਹਦੀ ਕੀ ਡਿਟੇਲ ਆ?
दूसरी बार ये छह महीने की क्या होगी, छठे महीने में क्या बोलना
ਛੇ ਮਹੀਨਿਆਂ ਦੀ ਗੱਭਣ ਹੋ ਗਈ। ਤੇ ਹੁਣ ਦੁੱਧ ਕਿੰਨਾ ਦਿੰਦੀ ਆ?
अब तो एक टाइम आ रही है जी।
ਇੱਕ ਟਾਈਮ ਦੁੱਧ ਦਿੰਦੀ ਹੁਣ।
पहले न दिया इसने उन्नीस किलो।
ਪਹਿਲਾਂ ਨੇ ਉੱਨੀ ਕਿਲੋ ਦੁੱਧ ਦਿੱਤਾ ਤੇ ਇਹਦਾ ਰੇਟ ਵੀ ਬਹੁਤ ਲੱਗ ਗਿਆ ਸੀ ਹਨਾ ਪਹਿਲਾਂ ਦਾ?
चार लाख अस्सी हजार।
पहले बैंस में लगे इसकी।
ਪਹਿਲੇ ਸੂਏ ਹੀ ਇਹਦਾ ਜਿਹੜਾ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਰੇਟ ਲੱਗ ਗਿਆ ਸੀਗਾ ਮਿੱਤਰੋ। ਬਹੁਤ ਸਾਫ ਸੁਥਰੀ ਤੇ ਪਲੀ ਵੀ ਝੋਟੀ ਆ ਇਹ। ਤੇ ਦੂਜੇ ਸੂਏ ਦੂਜੇ ਸੂਏ ਦੇ ਵਿੱਚ ਕਿੰਨਾ ਦੁੱਧ ਦੇ ਦੂਗੀ?
कम से कम बाईस तेईस किलो देना चाहिए।
ਬਾਈ ਤੇਈ ਕਿਲੋ।
हाँ, कम से कम देना चाहिए इतना।
ਠੀਕ ਹੈ। ਤੇ ਇਹ ਆਪਾਂ ਸੇਲ ਕਰਾਂਗੇ?
ये मौका ही बात है।
ਅੱਛਾ, ਮੌਕੇ ਤੇ ਸੇਲ ਕਰਾਂਗੇ।
हाँ जी।
ਤੇ ਇਹ ਤੋਂ ਅਗਲੇ ਪਾਸੇ ਦਿਖਾ ਦਈਏ ਜੇ ਆਪਾਂ, ਵੱਖਰੀ ਕਿਸਮ, ਵੱਖਰੀ ਬਰੀਡ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡੇ ਖੁੱਲੇ ਢਾਂਚੇ ਦੀ ਝੋਟੀ ਆ ਇਹ। ਇਹਦੀ ਕੀ ਡਿਟੇਲ ਆ ਜੀ?
इसकी भी पहले उन्हें भी अठारह किलो दूध दिया है, दूसरी बार तेईस किलो आठ सौ ग्राम।
ਅੱਛਾ, ਪਹਿਲੇ ਸੂਏ ਅਠਾਰਾਂ ਦਿੱਤਾ, ਦੂਜੇ ਸੂਏ ਤੇਈ ਕਿਲੋ ਅੱਠ ਸੌ ਗ੍ਰਾਮ ਦੁੱਧ ਦਿੱਤਾ ਤੇ ਹੁਣ ਤੀਜੇ ਵਾਸਤੇ ਗੱਭਣ ਆ।
हाँ जी। हाँ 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 बेटा।
ਤੀਜੇ ਵਾਸਤੇ ਗੱਭਣ ਆ, ਹਨਾ?
तीजे, हाँ, ये भी इसका एक महीना के अंदर सोएगी।
ਕਿਹੜੇ ਟੀਕੇ ਤੋਂ ਆ ਗੱਭਣ ਇਹ?
ये भी पंचायती सांड से क्या पड़ना।
ਪੰਚਾਇਤੀ ਸਾਨ ਤੋਂ ਇਹ ਗੱਭਣ ਆ।
ये खुद पीछे पाँच सौ पचास। ये खुद पीसी पाँच सौ पचहत्तर की है।
ਜਿਹੜੀ ਇਹ ਆਪ ਆ ਖੁਦ ਪੀਸੀ ਪੰਜ ਸੌ ਚੁਹੱਤਰ ਦੀ ਝੋਟੀ ਆ। ਇਹਦੀ ਆਪਾਂ ਮਿਲਕਿੰਗ ਵੀ ਉਦੋਂ ਕੀਤੀ ਸੀ, ਸ਼ਾਇਦ ਪਹਿਲੇ ਸੂਏ ਸੀ ਉਦੋਂ ਇਹ ਲਾਈਵ ਮਿਲਕਿੰਗ ਕੀਤੀ ਸੀ। ਬਹੁਤ ਘੈਂਟ ਝੋਟੀ ਆ। ਤੇ ਹੁਣ ਸੂਣ ਚ ਕਿੰਨੇ ਦਿਨ ਰਹਿ ਗਏ ਇਹਦੇ?
एक महीने के अंदर आ रही है।
ਕਿੰਨਾ ਟਾਈਮ ਰਹਿ ਗਿਆ?
बीस पच्चीस दिन है।
ਵੀਹ ਪੱਚੀ ਦਿਨ ਰਹਿ ਗਏ ਸੂਣ ਚ। ਬਹੁਤ ਤਗੜੀ ਝੋਟੀ ਹੈ ਮਿੱਤਰੋ, ਜੇ ਆਪਾਂ ਸਾਹਮਣੇ ਆ ਕੇ ਦੇਖਾਂਗੇ ਨਾ, ਥਣ ਹਵਾਨੇ ਦੀ ਬਹੁਤ ਖੁੱਲੀ। ਤੇ ਆਹ ਕੱਟੀ ਆ ਗਈ ਜਿਹੜੀ ਉਹ ਆਪਾਂ ਪਹਿਲੇ ਨੰਬਰ ਤੇ ਦਿਖਾਈ ਸੀ ਹਨਾ, ਉਹਦੀ ਇਹਦੀ ਕੱਟੀ ਦੀ ਕੀ ਡਿਟੇਲ ਆ?
इसकी या पहले उसी पहला ब्याज की है कटड़ी।
ਹਾਂ, ਉਹਦੀ ਪਿਛਲੇ ਸੂਏ ਦੀ ਕੱਟੀ ਆ। ਇਹ ਪਤਾ ਕਿਹੜੇ ਟੀਕੇ ਦੀ ਕਿ ਵੀ ਪੰਚਾਇਤੀ ਸਾਨ ਦੀ ਆ?
एम इक्यावन की है।
ਅੱਛਾ, ਐਮ ਇਕਵੰਜਾ ਦੀ ਕੱਟੀ ਆ ਮਿੱਤਰੋ। ਆਪਾਂ ਟੀਕੇ ਵੀ ਭਰਾਉਣੇ ਹੁੰਦੇ ਆ, ਆਪਾਂ ਨੂੰ ਐਂ ਹੁੰਦਾ ਵੀ ਰਿਜ਼ਲਟ ਵੀ ਪਤਾ ਲੱਗੇ। ਕਿੰਨੇ ਟਾਈਮ ਦੀ ਹੋ ਗਈ ਇਹ?
या साढ़े बारह महीने।
ਸਾਢੇ ਬਾਰਾਂ ਮਹੀਨਿਆਂ ਦੀ ਕੱਟੀ ਹੋ ਗਈ ਐਮ ਇਕਵੰਜਾ ਦੀ। ਪੂਰੀ ਹਾਈਟ ਲੈਂਥ ਉਹਨੇ ਬਹੁਤ ਵਧੀਆ ਕੀਤੀ ਆ। ਤੇ ਕੱਟੀਆਂ ਕੁੱਟੀਆਂ ਆਪਾਂ ਸੇਲ ਕਰ ਦਿੰਦੇ ਆ?
कटड़ी नहीं सेल कर देगी।
ਅੱਛਾ, ਕੱਟੀ ਨਹੀਂ ਸੇਲ ਕਰਦੇ, ਮੱਝਾਂ ਸੇਲ ਕਰ ਦਿੰਦੇ ਆ।
हाँ जी।
ਬਾਕੀ ਜੇ ਕਿਸੇ ਵੀ ਬੰਦੇ ਨੇ ਆਉਣਾ, ਖਾਣ ਪੀਣ ਦਾ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ ਇਹਨਾਂ ਕੋਲੇ, ਫੋਨ ਕਰਕੇ ਜਦੋਂ ਮਰਜ਼ੀ ਆਵੇ। ਕਿੰਨੇ ਕਿਲੋ ਤੱਕ ਦੀ ਮੱਝ ਆਪਾਂ ਦਵਾ ਦਿੰਦੇ ਆ?
वो तो आप ही फील्ड में भी घूम गई, जितनी मर्जी है भाई, इतने किलो की लेनी है उसे हिसाब किताब का।
ਠੀਕ ਆ। ਜੇ ਕੋਈ ਬਰੀਡ ਵਾਲਾ ਬੰਦਾ ਚੌਵੀ ਪੱਚੀ ਕਿਲੋ ਵਾਲੀ ਲੈਣੀ ਚਾਹੁੰਦਾ, ਮਿਲ ਜੂਗੀ?
हाँ, मिल जाएगी।
ਠੀਕ ਆ। ਬਾਕੀ ਜਿਹੜਾ ਇਹਨਾਂ ਦਾ ਕੰਮ ਆ ਪੂਰਾ ਸਾਫ ਸੁਥਰਾ, ਤੁਸੀਂ ਦੇਖ ਸਕਦੇ ਆ। ਘਰੇ ਵੀ ਜਿਹੜੇ ਪਸ਼ੂ ਰੱਖੇ ਆ ਉਹ ਵੀ ਪੂਰੇ ਟੌਪ ਦੇ ਰੱਖੇ ਆ। ਤੇ ਬਾਕੀ ਮਿਹਨਤ ਆ ਬਾਈ ਦੀ ਤੇ ਜਿਹੜਾ ਨਾਮ ਬਣਿਆ ਵਾ। ਬਾਕੀ ਤੁਸੀਂ ਦੱਸਿਓ ਕਿਵੇਂ ਲੱਗੀ ਵੀਡੀਓ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਅਗਲੀਆਂ ਹੋਰ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਆਪਾਂ ਹਰਿਆਣੇ ਦੀਆਂ ਦਿਖਾਵਾਂਗੇ, ਉਹਦੇ ਵਾਸਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ।